ਮਾਮਲਾ ਹੈ ਜੀ, ਸਵੇਰੇ ਅੱਜ ਸਿਵਲ ਹਸਪੀਟਲ ਲੁਧਿਆਣਾ ਤੋਂ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਦੋ ਗੁਰਜੀਤ ਨੂੰ ਉੱਥੋਂ ਇੱਕ ਚਿੱਟ ਮਸੂਲ ਹੋਈ ਸੀ ਕਿ ਇੱਕ ਸੂਰਜ ਨਾਮ ਦੇ ਲੜਕੇ ਦੀ ਡੈੱਡ ਬੋਡੀ ਇੱਥੇ ਰਿਸੀਵ ਹੋਈ ਆ ਮੋਰਚਰੀ ਦੇ ਵਿੱਚ। ਜੋ ਮੌਕਾ ਤੇ ਪਹੁੰਚੇ, ਉੱਥੇ ਸਿਵਲ ਹਸਪੀਟਲ ਹਸਪੀਟਲ ਪਹੁੰਚੇ ਤੇ ਇਹਨਾਂ ਨੇ ਉਹ ਡੈੱਡ ਬੋਡੀ ਦੇ ਜਿਹੜੇ ਨਾਲ ਆਏ ਸੀ ਉਹਦੇ ਮਦਰ ਰੀਨਾ, ਉਹਨਾਂ ਨਾਲ ਰਾਬਤਾ ਕੀਤਾ ਤੇ ਜੋ ਉਹਨਾਂ ਨੇ ਦੱਸਿਆ ਕਿ ਸਾਡੇ ਦਾ ਲੜਕਾ ਮੇਰਾ ਸੂਰਜ ਆ, ਜਿਹਦੀ ਅਠਾਈ ਸਾਲ ਦੀ ਉਮਰ ਹੈ, ਪ੍ਰੇਮ ਨਗਰ ਗਲੀ ਨੰਬਰ ਨੌਂ ਦੇ ਵਿੱਚ ਰਹਿੰਦੇ ਨੇ ਤੇ ਇਹਦੇ ਸਵੇਰੇ ਅੱਜ ਗੁਰਦੁਆਰਾ ਸਾਹਿਬ ਗਿਆ ਸੀ, ਉੱਥੇ ਆਂਦਾ ਹੋਇਆ ਤੇ ਜਦੋਂ ਘਰ ਆਇਆ ਤੇ ਇਹਦੇ ਨੱਕ ਦੇ ਵਿੱਚੋਂ ਖੂਨ ਨਿਕਲਦਾ ਸੀ ਤੇ ਇਹਨੂੰ ਜੋ ਹਸਪੀਟਲ ਲੈ ਕੇ ਗਏ ਤੇ ਉੱਥੇ ਇਹ ਦੀ ਡੈਥ ਹੋ ਗਈ। ਤੇ ਉਹ ਅਲੈਜ ਕਰ ਰਹੇ ਸੀ ਕਿ ਸਾਡੇ ਜਿਹੜੇ ਇਹਨਾਂ ਦੇ ਸਾਹਮਣੇ ਕੋਈ ਰਿਸ਼ਤੇਦਾਰ ਇਹਨਾਂ ਦੇ ਹੈਗੇ ਨੇ ਚਾਚੇ, ਉਹਨਾਂ ਦੇ ਅਲੈਜ ਕਰ ਰਹੇ ਆ ਕਿ ਇਹ ਇਹਨਾਂ ਨੇ ਸਾਡੀ ਲੜਕੇ ਨਾਲ ਕੁੱਟਮਾਰ ਕੀਤੀ ਹੈ। ਉਹ 'ਤੇ ਕਾਰਵਾਈ ਕਰਦਿਆਂ ਇੰਸਪੈਕਟਰ ਜਿਹੜੇ ਐਸਐਚਓ ਨੇ ਇਹ ਮੌਕਾ ਤੇ ਗਏ ਨੇ, ਮੌਕਾ ਤੇ ਜਾ ਕੇ ਆਲੇ ਦੁਆਲੇ ਤਸਦੀਕ ਕੀਤਾ, ਲੋਕਾਂ ਤੋਂ ਦਰਿਆਫਤ ਕੀਤੀ, ਲੇਕਿਨ ਫਿਲਹਾਲ ਕੋਈ ਇੱਦਾਂ ਦੀ ਗੱਲ ਸਾਹਮਣੇ ਨਹੀਂ ਆਈ। ਪਰ ਫਿਰ ਵੀ ਅਸੀਂ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਉਣ ਵਾਸਤੇ ਸਿਵਲ ਹਸਪੀਟਲ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਇਸ ਲੜਕੇ ਦਾ ਜਿਹੜਾ ਪੋਸਟਮਾਰਟਮ ਹੈ ਉਹ ਬੋਰਡ ਬਣਾ ਕੇ ਕੀਤਾ ਜਾਵੇ ਤਾਂ ਕਿ ਇਹਦੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਇਸ ਜਿਹੜੀ ਸਾਡੀ ਕਾਰਵਾਈ ਨਾਲ ਲੜਕੇ ਦੇ ਜਿਹੜੇ ਪਰਿਵਾਰ ਵਾਲੇ ਉਹ ਵੀ ਸਹਿਮਤ ਨੇ ਕਿ ਜੋ ਮੌਤ ਦੇ ਕਾਰਨਾਂ ਦਾ ਪਤਾ ਲੱਗੂਗਾ ਉਸ ਹਿਸਾਬ ਨਾਲ ਅੱਗੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਧੰਨਵਾਦ।